ਗੁਰਵਿੰਦਰ ਸਿੰਘ ਜੀ।
ਹਾਂਜੀ।
ਪਿੰਡ ਕਿਹੜਾ?
ਮਹਿਮਾ ਸਰਕਾਰੀ ਹੈ ਜੀ।
ਜ਼ਿਲ੍ਹਾ ਬਈ?
ਜ਼ਿਲ੍ਹਾ ਬਠਿੰਡਾ ਜੀ।
ਬਠਿੰਡਾ।
ਹਾਂਜੀ।
ਤੁਹਾਨੂੰ ਬਈ ਪ੍ਰੋਬਲਮ ਕੀ ਸੀਗੀ?
ਮੈਨੂੰ ਸਾਹ ਦੀ ਪ੍ਰੋਬਲਮ ਜਿਹੀ ਸੀਗੀ, ਸਾਹ ਬਹੁਤ ਔਖਾ ਹੁੰਦਾ ਸੀ।
ਸਾਹ ਬਹੁਤ ਔਖਾ ਹੁੰਦਾ ਇਹ?
ਹਾਂਜੀ ਹਾਂਜੀ। ਤੇ ਜਾਣੀ ਕਿ ਰਾਤ ਨੂੰ ਤਾਂ ਮੈਥੋਂ ਜਮੇ ਨਹੀਂ ਪਿਆ ਜਾਂਦਾ ਸੀਗਾ।
ਅੱਛਾ।
ਤੇ ਮੈਨੂੰ ਆਹ ਮਸ਼ੀਨ ਦਿੱਤੀ ਸੀਗੀ, ਆਹ ਮਸ਼ੀਨ ਲਾ ਕੇ ਪੈਂਦਾ ਸੀਗਾ ਮੈਂ।
ਅੱਛਾ, ਵੀ ਆਕਸੀਜਨ ਘਟਦਾ ਸੀ ਬਈ ਇਹ?
ਹਾਂਜੀ ਹਾਂਜੀ।
ਆਕਸੀਜਨ ਘਟਣ ਦੀ ਪ੍ਰੋਬਲਮ ਸੀ ਤੁਹਾਡੀ? ਇਹ ਮਸ਼ੀਨ ਦਿੱਤੀ ਸੀ?
ਹਾਂਜੀ ਹਾਂਜੀ। ਹਾਂਜੀ।
ਇਹ ਮਸ਼ੀਨ ਕਿੰਨੇ ਕੁ ਦੀ ਹੈ?
ਇਹ 1.5 ਲੱਖ ਰੁਪਏ ਦੀ ਹੈ ਜੀ।
ਅੱਛਾ, ਇਹ ਆਪਣਾ ਕਿਹਨੇ ਦਿੱਤੀ ਸੀ ਤੁਹਾਨੂੰ ਇਹ?
ਇਹ ਏਮਜ ਹਸਪਤਾਲ 'ਚ ਗਿਆ ਸੀਗਾ ਮੈਂ, ਉੱਥੋਂ 15 ਦਿਨਾਂ ਬਾਅਦ ਪਹਿਲਾਂ ਜੋਟੀਆਂ ਲਾਈ ਗਏ, ਉਹ ਸਹੀ ਨਹੀਂ ਆਈਆਂ। ਆ ਉਹਨਾਂ ਨੇ ਸਪੈਸ਼ਲ ਮੰਗਾਈ ਸੀ ਮੈਥੋਂ, ਸਪੈਸ਼ਲ ਮੰਗਾ ਕੇ ਇਹ ਲੱਗੀ ਸੀ। ਇਹ ਫਿਰ ਮੈਂ ਮਹੀਨਾ ਯੂਜ਼ ਕੀਤੀ, ਫਿਰ ਬਾਈ ਜੀ ਉਹਨਾਂ ਨੂੰ ਮਿਲੇ, ਫਿਰ ਦਵਾਈ ਸ਼ੁਰੂ ਕਰੀ।
ਅੱਛਾ, ਮਹੀਨਾ ਤੁਸੀਂ ਯੂਜ਼ ਕੀਤੀ। ਜਦੋਂ ਤੁਸੀਂ ਨੇ ਸਰਫ ਪੈਕ 5 ਜੂਸ ਬੋਡੀ ਸਰਫ ਪੈਕ ਵਰਤਣਾ ਸ਼ੁਰੂ ਕੀਤਾ, ਫਿਰ ਕਿੰਨੇ ਦਿਨ ਲੈ ਗਈ ਸੀ ਇਹ ਮਸ਼ੀਨ?
ਹਾਂ। ਇਹ ਮੈਂ 8ਵੇਂ ਦਿਨ ਲਾਤੀ ਸੀ।
8ਵੇਂ ਦਿਨ ਇਹ ਮਸ਼ੀਨ ਲੈ ਗਈ ਸੀ ਤੁਹਾਡੀ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਹੁਣ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਮਸ਼ੀਨ ਲਾਈ ਨੂੰ?
ਹੁਣ ਤਾਂ ਮੈਂ ਨੇੜ ਦੀ ਨੀ ਲੰਘਦਾ ਜੀ ਇਹਦੇ।
ਨਹੀਂ, ਲਾਈ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ? 6 ਮਹੀਨੇ ਤੋਂ ਉੱਪਰ ਹੋ ਗਏ?
ਹੋ ਗਏ, 6 ਮਹੀਨੇ ਹੋ ਗਏ ਹੋਣੇ ਆ ਜੀ।
6 ਮਹੀਨੇ। ਦੁਬਾਰੇ ਤਾਂ ਨਹੀਂ ਕਦੇ ਜ਼ਰੂਰਤ ਪਈ ਮਸ਼ੀਨ ਲਾਉਣ ਦੀ, ਜਿਵੇਂ ਸਰਫ ਪੈਕ ਵਰਤਿਆ ਤੁਸੀਂ ਨੇ?
ਨਾ ਜੀ, ਨਾ ਨਾ। ਨਾ ਜੀ, ਜਮੇ ਨਹੀਂ, ਜਮੇ।
ਤੇ ਹੁਣ ਕਿਵੇਂ ਹੈ ਬਈ, ਕੀ ਫਰਕ ਹੈ ਸਰੀਰ ਦੇ ਵਿੱਚ ਹੋਰ? ਤੁਸੀਂ ਜਿਵੇਂ ਸਾਹ ਦਾ ਫਰਕ ਪੈ ਗਿਆ, ਹੋਰ ਕੀ ਫਰਕ ਪਿਆ?
ਸਰੀਰ, ਹਾਂ, ਸਰੀਰ ਉਜਰ ਨਹੀਂ ਕਰਦਾ ਜਿਹੜਾ ਸਰੀਰ, ਮਿੱਟੀ ਮਿੱਟੀ ਬਣਿਆ ਰਹਿੰਦਾ ਸੀ।
ਐਨਰਜੀ ਆ ਗਈ ਮਤਲਬ, ਸੁਸਤੀ ਜੀ ਰਹਿੰਦੀ ਸੀ, ਤੇ ਹੁਣ ਵੀ ਮਤਲਬ ਪੂਰੀ ਐਨਰਜੀ ਹੈ ਸਰੀਰ 'ਚ?
ਹਾਂ, ਹਾਂਜੀ ਹਾਂਜੀ ਹਾਂਜੀ। ਪੂਰੀ ਵਧੀਆ ਜੀ, ਪੂਰੀ ਵਧੀਆ।
ਤੁਹਾਨੂੰ ਤਕਰੀਬਨ 6 ਮਹੀਨੇ ਵਰਤੇ ਨੂੰ ਵੀ ਹੋ ਗਏ, ਉਸ ਤੋਂ ਬਾਅਦ ਕੋਈ ਦਿੱਕਤ ਤਾਂ ਨਹੀਂ ਆਈ ਬਈ ਦੁਬਾਰਾ ਸਾਹ ਸੂਹ ਦੀ?
ਹਾਂਜੀ। ਨਾ ਨਾ, ਜਮੇ ਨਹੀਂ। ਆਹ ਮੈਂ ਸੰਭੀ ਬੈਠਾ ਸੀ ਪੇਟੀ ਉਹਦੇ ਚ, ਟਰੰਕ ਚ।
ਠੀਕ ਹੈ।
ਹਾਂਜੀ।
ਤੇ ਤੁਸੀਂ ਬਹੁਤ ਭੈਣ ਭਰਾ ਆਪਣੀ ਵੀਡੀਓ ਦੇਖਣਗੇ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੇ ਜਿਹੜੀ ਪ੍ਰੋਬਲਮ ਹੈ ਜਿਹੜੀ ਸਾਹ ਦੀ, ਆਕਸੀਜਨ ਘਟਣ ਦੀ ਬਹੁਤ ਪ੍ਰੋਬਲਮ ਹੈਗੀ ਹੈ, ਤੇ ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਹਾਂਜੀ। ਹਾਂ, ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ। ਮੈਂ ਤਾਂ ਇਹੀ ਕਹਿਣਾ ਜੀ ਬਾਈ, ਬਚਾ ਲਓ ਤੁਸੀਂ, ਵਧੀਆ ਤੁਹਾਡਾ ਪੈਕ ਉਹ ਲਏ ਅਸੀਂ।
ਪੰਜ ਜੂਸ ਬੋਡੀ ਸਰਵਿਸ ਪੈਕ ਇੱਕ ਵਾਰੀ ਵਰਤੋ ਜ਼ਰੂਰ।
ਬਹੁਤ ਹਾਂਜੀ ਹਾਂਜੀ ਹਾਂਜੀ, ਲਾਜ਼ਮੀ ਜੀ।
ਠੀਕ ਠੀਕ ਹੈ ਬਾਈ, ਧੰਨਵਾਦ।
ਬਹੁਤ ਫਾਇਦਾ ਕਰਿਆ ਜੀ ਉਹਨਾਂ ਨੂੰ।
ਧੰਨਵਾਦ।
ਧੰਨਵਾਦ।